ਚੰਡੀਗੜ੍ਹ ਦੇ ਵਿੱਚ ਪੱਤਰਕਾਰਾਂ ਦੇ ਵਿੱਚ ਉਸ ਵੇਲੇ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਨਹੀਂ ਸਾਂਭੀ ਜਾ ਰਹੀ ਸੀ ਜਦੋਂ ਮਿਸਲ ਸ਼ਹੀਦ ਬਾਬਾ ਫਕੀਰ ਸਿੰਘ ਰਸੂਲਪੁਰ ਦੇ ਜਥੇਦਾਰ ਨਿਹੰਗ ਬਾਬਾ ਹਰਜੀਤ ਸਿੰਘ ਰਸੂਲਪੁਰ ਨੇ ਉਹਨਾਂ ਨੂੰ ਪ੍ਰਯਾਗਰਾਜ ਦੇ ਵਿੱਚ ਚੱਲ ਰਹੇ ਮਹਾਕੁੰਮ ਦੇ ਦੌਰਾਨ ਤ੍ਰਿਵੇਣੀ ਸੰਗਮ ਦਾ ਪਵਿੱਤਰ ਜਲ ਭਰ ਕੇ ਚੰਡੀਗੜ੍ਹ ਲਿਆ ਕੇ ਵਿਸ਼ੇਸ਼ ਰੂਪ ਦੇ ਵਿੱਚ ਦਿੱਤਾ ਇਸ ਮੌਕੇ ਪੰਜਾਬ ਭਾਜਪਾ ਦੇ ਆਗੂ ਵਿਨੀਤ ਜੋਸ਼ੀ ਵੀ ਨਾਲ ਮੌਜੂਦ ਸਨ ਤਦ ਦੱਸ ਦਈਏ ਕਿ ਮਹਾਕੁੰਮ 2025 ਜਿੱਥੇ ਦੇਸ਼ ਭਰ ਤੋਂ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ ਤੇ ਇਸੇ ਦਰਮਿਆਨ ਮਹਾਕੁੰਮ ਦੇ ਪਹਿਲੇ ਦਿਨ 6 ਜਨਵਰੀ ਤੋਂ ਇਹ ਮਹਾਕੁੰਮ ਸ਼ੁਰੂ ਹੋਇਆ ਤੇ ਸਤ ਤਦ ਦੱਸ ਦਈਏ ਕਿ ਮਹਾਕੁੰਮ ਦੇ ਪਹਿਲੇ ਦਿਨ 6 ਜਨਵਰੀ ਤੋਂ ਸ਼ੁਰੂ ਕਰ 7 ਫਰਵਰੀ ਤੱਕ ਇੱਕ ਮਹੀਨਾ ਤੋਂ ਜ਼ਿਆਦਾ ਸਮਾਂ ਉੱਥੇ ਰਹਿ ਕੇ ਸ਼ਾਹੀ સ્નાਨ ਦੇ ਵਿੱਚ ਹਿੱਸਾ ਲਿਆ ਤੇ ਗੁਰਬਾਣੀ ਦਾ ਵੀ ਉਹਨਾ ਪ੍ਰਚਾਰ ਕੀਤਾ ਤੇ ਇਸੇ ਦਰਮਿਆਨ ਜਿੱਥੇ ਪੱਤਰਕਾਰਾਂ ਦੇ ਲਈ ਖਾਸ ਤੌਰ ਤੇ ਉਹ ਜਲ ਭਰ ਕੇ ਵੀ ਲਿਆਏ ਨੇ ਤੇ ਇਸੇ ਦਰਮਿਆਨ ਉਹਨਾ ਏਕੇ ਦਾ ਸੁਨੇਹਾ ਦਿੱਤਾ ਹਰਜੀਤ ਸਿੰਘ ਰਸੂਲਪੁਰ ਜੀ ਲੇਖਕ ਬਾਬਾ ਹਰਜੀਤ ਸਿੰਘ ਰਸੂਲਪੁਰ ਜੀ ਅਸੋ ਲਗਭਗ ਸਵਾ ਸਾਲ ਡੇਢ ਸਾਲ ਪਹਿਲੇ ਆਪ ਜੀ ਦੇ ਧਿਆਨ ਚ ਆਏ ਨਵੰਬਰ 2023 ਇਹਨਾਂ ਦੇ ਜਿਹੜੇ 8ਵੇਂ ਪੁਰਖੇ ਨੇ ਜਿਨ੍ਹਾਂ ਦੇ 8ਵੇਂ ਵੰਸ਼ਜ ਨੇ ਨਿਆਂਗ ਬਾਬਾ ਫਕੀਰ ਸਿੰਘ ਜੀ 1857 ਦੇ ਅੰਦਰ ਉਹਨਾਂ ਨੇ ਜਿਹੜਾ ਬਾਬਰੀ ਜਿਹਨੂੰ ਢਾਂਚਾ ਕਹਿੰਦੇ ਆ ਜਿਹਨੂੰ ਕੁਝ ਲੋਕ ਬਾਬਰੀ ਮਸਜਿਦ ਵੀ ਕਹਿੰਦੇ ਨੇ ਉਹਦੇ ਅੰਦਰ ਜਾ ਕੇ ਤਾਲੇ ਤੋੜ ਕੇ ਉਥੇ ਪ੍ਰਭੂ ਰਾਮਦੇਵ ਦੀ ਪੂਜਾ ਹਵਨ ਕੀਤਾ ਸੀਗਾ ਪ੍ਰੋ ਰਾਮ ਦੇ ਝੰਡੇ ਲਾਈ ਸੀਗੇ ਔਰ ਜਿਹੜੀ ਸੁਪਰੀਮ ਕੋਰਟ ਨੇ ਜੱਜਮੈਂਟ ਦਿੱਤੀ ਹੈ ਜਿਸ ਜੱਜਮੈਂਟ ਦੇ ਤਹਿਤ ਉਤੇ ਸਟੈਬਲਿਸ਼ ਹੋਇਆ ਹੈ ਕਿ ਇਹ શ્રી ਰਾਮ ਜੀ ਦਾ ਜਨਮ ਸਥਾਨ ਹੈ ਐੋਈ ਮੰਦਿਰ ਹੈ ਉਸ ਜੱਜਮੈਂਟ ਦੇ ਅੰਦਰ ਉਹ ਇਨਸੀਡੈਂਟ ਜਿਹੜਾ ਹੈਗਾ ਨਿਹੰਗ ਬਾਬਾ ਫਕੀਰ ਸਿੰਘ ਜੀ ਦਾ ਜਿਨ੍ਹਾਂ ਦੇ ਅਠਵੇਂ ਵੰਸ਼ਜ ਨੇ ਉਹਨਾਂ ਦਾ ਉਹ ਇਨਸੀਡੈਂਟ ਜਿਹੜਾ ਹੈ ਉਸ ਜੱਜਮੈਂਟ ਦੇ ਅੰਦਰ ਕੋਟ ਹੋਇਆ ਸੋ ਇਹਨਾਂ ਨੇ ਉਸ ਤੋਂ ਬਾਅਦ ਆਪਣੇ ਪਰਿਵਾਰ ਦੀ ਜਿਹੜੀ ਹੈ ਵਿਰਾਸਤ ਨੂੰ ਅੱਗੇ ਵਧਾਉਂਦੇ ਹੋਏ ਅਯੋਧਿਆ ਦੇ ਅੰਦਰ ਜਿਹੜਾ ਹੈਗਾ ਪਿਛਲੇ ਸਾਲ ਜਦ ਮੰਦਿਰ ਦਾ ਪ੍ਰਾਣ ਪ੍ਰティਸ਼ਟਾ ਹੋਣੀ ਸੀਗੀ ਉਸ ਵਕਤ ਲੰਗਰ ਲਾਇਆ ਉਥੇ ਔਰ ਲਗਭਗ ਡੇਢ ਦੋ ਮਹੀਨੇ ਪੰਜ ਮਹੀਨੇ ਜਿਹੜਾ ਉਥੇ ਉਹਨੇ ਲਗਾਤਾਰ ਉਥੇ ਲੰਗਰ ਲਗਾ ਕੇ ਰੱਖਿਆ ਔਰ ਤਦ ਆਪਜੀ ਵਿੱਚੋਂ ਸਾਡੇ ਜਿਹੜੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਸਾਥੀ ਆ ਜਿਹੜੇ ਸਵੱਗੇ ਉਹਨਾਂ ਨੇ ਵੀ ਉਥੇ ਜਾ ਕੇ ਆਪ ਆਪਣੀ ਅੱਖਾਂ ਦੇਖੀ ਜਿਹੜੀ ਉਥੇ ਕਵਰੇਜ ਕੀਤੀ ਹੁਣ ਮਹਾਕੁੰਭ ਚੱਲ ਰਿਹਾ ਹੈ ਆਲਮੋਸਟ ਸਮਾਪਨ ਦੇ ਉੱਪਰ ਆ ਗਿਆ ਹੈ ਔਰ ਉਸ ਮਹਾਕੁੰਭ ਦੇ ਅੰਦਰ ਵੀ ਜਿਹੜਾ ਹੈਗਾ ਮਿਸਲ ਸ਼ਹੀਦਾ ਨਿਹੰਗ ਬਾਬਾ ਫਕੀਰ ਸਿੰਘ ਰਸੂਨਪੁਰ ਯੋਧਿਆਵਾਲੇ ਉਸ ਦੇ ਨਾਤੇ ਜਾ ਕੇ ਉਹਦੇ ਜੱਥੇਦਾਰ ਦੇ ਨਾਤੇ ਇਹਨਾਂ ਨੇ ਉੱਥੇ ਭਾਗ ਲਿੱਤਾ ਤੇ ਲਗਭਗ 1 ਸਵਾ ਮਹੀਨਾ ਉੱਥੇ ਲਾ ਕੇ 31 32 ਦਿਨ ਉੱਥੇ ਲਗਾ ਕੇ ਹੁਣ ਵਾਪਸ ਆਏ ਨੇ ਤੇ ਕੁਝ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ ਪਰ ਮੈਂ ਚਾਹੂੰਗਾ ਕਿ ਉਹ ਆਪਣੇ ਆਪ ਉਹ ਸਾਰੀ ਗੱਲਾਂ ਸ਼ੇਅਰ ਕਰਨ ਮੈਂ ਹੁਣ ਬੇਨਤੀ ਕਰੂੰਗਾ ਨਿਹੰਗ ਬਾਬਾ ਹਰਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਸੋ ਮੇਰੇ ਬਡੇ ਅਜੀਤ ਜੀ ਬਿਨਿ ਜੋਤਸ਼ੀ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਅਸੀਂ ਕਿਸ ਗੱਲ ਵਾਸਤੇ ਅੱਜ ਇੱਥੇ ਇਕੱਠੇ ਹੋਏ ਆਂ ਅੱਜ ਪੂਰੀ ਦੁਨੀਆ ਦਾ ਕੇਂਦਰਤ ਬਣਿਆ ਮਹਾਕੁੰਭ ਪ੍ਰਿਆਗਰਾਜ ਜਿੱਥੇ ਹਰ ਇੱਕ ਵਿਦੇਸ਼ੀ ਵੀ ਸੈਲੀਬ੍ਰਿਟੀ ਕਹਿ ਸਕਦੇ ਆ ਤੁਸੀਂ ਜਾਂ ਵੱਡੇ ਤੋਂ ਵੱਡੇ ਸਾਧੂ ਮਹਾ ਮੰਗਲੇਸ਼ਵਰ ਸੰਤ ਪੀਠਾ ਦੀਸ਼ਵਰ ਅਰ ਸਿਆਸਦਾਨ ਬਹੁਤ ਸਾਰੇ ਬਾਲੀਵੁੱਡ ਦੇ ਸਟਾਰ ਵੀ ਅੱਜ ਉਸ ਮਹਾ ਕੁੰਭ ਦੇ ਵਿੱਚ ਦੁਪਕੀ ਲਗਾਉਣ ਵਾਸਤੇ ਪਹੁੰਚ ਰਹੇ ਨੇ ਤੇ ਪਹੁੰਚੇ ਹਨ ਤੇ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਕੀ ਮਨ ਵਿੱਚ ਆਇਆ ਕਿਉਂ ਨਾ ਅਸੀਂ ਆਪਣੇ ਪੁਰਖਿਆਂ ਦੀ ਇਸ ਪਰੰਪਰਾ ਨੂੰ ਅੱਗੇ ਵਧਾਈਏ ਕਿਉਂਕਿ ਉਹਨਾਂ ਦੀ ਉਸ ਸੋਚ ਨੂੰ ਜਿੰਨਾ ਅਸੀਂ ਅੱਗੇ ਲੈ ਕੇ ਜਾਵਾਂਗੇ ਉਨਾ ਹੀ ਸਾਡਾ ਜਿਹੜਾ ਸਮਾਜ ਹੈ ਪੰਜਾਬ ਹੈ ਉਨਾ ਹੀ ਸਾਡੇ ਭਾਈਚਾਰਕ ਸਾਂਝ ਵਾਧੀ ਚੱਲੇ ਜਾਏਗੀ ਤੇ ਮਨ ਵਿੱਚ ਆਇਆ ਕਿ ਤੁਸੀਂ ਅਯੁੱਧਿਆ ਤੋਂ ਸਮੇ ਤੋਂ ਲੈ ਕੇ ਅੱਜ ਤੱਕ ਖਾਸ ਕਰ ਮੀਡੀਆ ਵਾਲਿਆਂ ਨੇ ਬੇਅੰਤ ਤੁਸੀਂ ਵੱਖ-ਵੱਖ ਕਾਰਜਾਂ ਨੂੰ ਸਾਡੇ ਸਮਾਜ ਤੱਕ ਪਹੁੰਚਾਇਆ ਤੇ ਅਸੀਂ ਕੀ ਦੇ ਸਕਦੇ ਤੁਹਾਨੂੰ ਬਹੁਤ ਸਾਰੇ ਪਰਿਵਾਰ ਜੋ ਸਾਡੇ ਨਾਲ ਜੁੜੇ ਹੋਏ ਨੇ ਜਾਂ ਮੀਡੀਆ ਵਾਲੇ ਭਾਈਚਾਰਾ ਹੈਗਾ ਉਸ ਤੋਂ ਬਿਨਾ ਜਿਹੜੇ ਬਹੁਤ ਸਾਰੀਆਂ ਐਸੀਆਂ ਸੰਸਥਾਵਾਂ ਨੇ ਜਿਹੜੀਆਂ ਉੱਥੇ ਨਹੀਂ ਜਾ ਚੁੱਕੀਆਂ ਉਹਨਾਂ ਵਾਸਤੇ ਅਸੀਂ ਪਹਿਲੇ ਦਿਨ ਜਿਹੜਾ ਸ਼ਾਹੀ ਇਸ਼ਨਾਨ ਕੀਤਾ ਉਸ ਦਾ ਇਹ ਜਲ ਲੈ ਕੇ ਆਪ ਜੀਆਂ ਦੀ ਸੇਵਾ ਵਿੱਚ ਹਾਜ਼ਰ ਹੋਏ ਆ ਕਿ ਆਪ ਜੀ ਇਸ ਜਲ ਰਾਹੀਂ ਜਿਹੜੇ ਪਰਿਵਾਰ ਜੋ ਪੱਤਰਕਾਰ ਦੇ ਭਾਈਚਾਰੇ ਦੇ ਪਰਿਵਾਰ ਸਾਖ ਸੰਬੰਧੀ ਮੇਰੇ ਬੜੇ ਅਜੀਜ਼ ਜਿੰਨੇ ਵੀ ਜਿਹੜੇ ਸਾਨੂੰ ਪਿਆਰ ਕਰਦੇ ਨੇ ਜਿਹੜੇ ਇਸ ਧਰਤੀ ਤੇ ਸਾਡੇ ਨਾਲ ਵਿਚਰ ਰਹੇ ਨੇ ਉਹਨਾਂ ਨੂੰ ਅਸੀਂ ਇੱਕ ਤੋਹਫੇ ਵਜੋਂ ਇੱਕ ਅਸੀਸ ਵਜੋਂ ਉਸ ਮਹਾ ਕੁੰਬ ਦਾ ਜੋ ਸ਼ਾਹੀ ਇਸ਼ਨਾਨ ਵਾਲੇ ਤਰਬੈਣੀ ਦਾ ਜਲ ਲੈ ਕੇ ਆਏ ਆ ਕਿ ਤੁਸੀਂ ਇਹਨੂੰ ਬਿਲਕੁਲ ਤੁਸੀਂ ਆਪਣੇ ਘਰ ਲਿਜਾ ਕੇ ਤੁਸੀਂ ਇਸ਼ਨਾਨ ਕਰ ਸਕਦੇ ਹੋ ਤੁਸੀਂ ਜਲ ਦਾ ਛਿੱਟਾ ਲਾ ਸਕਦੇ ਹੋ ਲੇਕਿਨ ਮੈਂ ਕਹਾਂਗਾ ਕਿ ਤੁਸੀਂ ਨੂੰ ਪੀਣਾ ਨਹੀਂ ਹੈ ਕਿਉਂਕਿ ਪਹਿਲੇ ਦਿਨ ਦਾ ਇਹ ਹੈ ਕਿ ਲੱਖਾਂ ਨਹੀਂ ਕਰੋੜਾਂ ਲੋਕ ਉੱਥੇ ਜਾ ਕੇ ਆਪਣਾ ਇਸ਼ਨਾਨ ਕਰ ਰਹੇ ਨੇ ਹਰ ਵਿਅਕਤੀ ਉੱਥੇ ਸਿਰਫ ਇਸ਼ਨਾਨ ਕਰਨ ਵਾਸਤੇ ਜਾ ਰਿਹਾ ਜਿਹੜਾ ਉਹ ਤਰਬੈਣੀ ਦਾ ਜਿਹੜਾ ਜਲ ਹੈ ਅੱਜ ਦਿਨ ਪਰ ਦਿਨ ਜਿਹੜਾ ਹੈਗਾ ਸਾਡੇ ਪਾਪਾ ਨੂੰ ਧੋ ਰਿਹਾ ਤੇ ਅਸੀਂ ਉਸ ਪ੍ਰਿਆਗਰਾ ਦੀ ਧਰਤੀ ਤੋਂ ਚੱਲ ਕੇ ਆਪ ਜੀਆਂ ਕੋਲ ਹਾਜ਼ਰ ਹੋਏ ਆਂ ਸਾਡਾ ਉੱਥੇ ਜਾਣ ਦਾ ਇੱਕ ਅਜੀਹਾ ਸਬਬ ਬਣਿਆ ਕਿ ਜਿਹਦੇ ਵਿੱਚ ਸਾਨੂੰ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਕੀਤਾ ਕਿਉਂਕਿ ਉਸ ਤਰਵੈਣੀ ਤੇ ਸਿੱਖਾਂ ਦੇ ਗੁਰੂਆਂ ਨੇ ਜਾ ਕੇ ਆਪਣਾ ਉਸ ਸਮੇਂ ਦੇ ਵਿੱਚ ਆਪਣੀ ਹਾਜ਼ਰੀ ਉਹਨਾਂ ਸਾਧੂਆਂ ਦੇ ਨਾਲ ਮਹਾਕੁੰਭ ਚ ਲਗਵਾਈ ਕਿ ਜਿਸ ਦੇ ਇਤਿਹਾਸਕ ਤੱਥ ਨੇ ਜਿਹੜੇ ਬਹੁਤ ਸਾਰੇ ਪਰਮਾਨ ਸਾਨੂੰ ਮਿਲਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਨ ਛੋ ਧਾਰਤੀ ਪ੍ਰਿਆਗਰਾਜ ਮਹਾਕੁੰਭ ਜੋ ਆ ਉਥੇ ਉਹ ਮਾਤਾ ਗੁਜਰੀ ਜੀ ਦੇ ਨਾਲ ਪਹੁੰਚਦੇ ਨੇ ਤੇ ਉਸ ਜਗ੍ਹਾ ਤੇ ਬੈਠ ਕੇ ਆਪਣਾ ਸਾਧੂਆਂ ਦੇ ਨਾਲ ਸੰਗਤਾਂ ਦੇ ਨਾਲ ਲੰਮਾ ਸਮਾਂ ਬਤੀਤ ਕਰਦੇ ਨੇ ਉਸ ਮਹਾਨ ਧਰਤੀ ਨੂੰ ਜਿੱਥੇ ਗੁਰੂ ਗਏ ਹੋਣ ਗੁਰੂ ਸਾਹਿਬ ਦੀ ਜਿੱਥੇ ਚਨਸ਼ੋ ਪ੍ਰਾਪਤ ਹੋਵੇ ਤੇ ਉੱਥੇ ਜਾਣਾ ਸਾਡਾ ਇੱਕ ਬਾਕੀ ਜਿੱਥੇ ਦੁਨੀਆ ਭਰ ਦੇ ਅਖਾੜੇ ਆ ਰਹੇ ਨੇ ਕਿ ਸਨਾਤਨ ਦੇ ਤਕਰੀਬਨ 13 ਅਖਾੜੇ ਨੇ ਜਿਹੜੇ ਉਹ ਵਿਸ਼ੇਸ਼ ਤੌਰ ਤੇ ਉੱਥੇ ਸ਼ਾਹੀ ਇਸ਼ਨਾਨ ਦੇ ਵਿੱਚ ਆਪਣੇ ਆਪਣੇ ਸਮੇਂ ਦੇ ਵਿੱਚ ਇਸ਼ਨਾਨ ਕਰਦੇ ਨੇ ਪਰ ਸਾਨੂੰ ਇੱਕ ਮਾਣ ਬਖਸ਼ਾਉਣਾ ਅਖਾੜਿਆਂ ਵਾਲੇ ਕੀ ਕਿ ਪਹਿਲੀ ਵਾਰ ਕੋਈ ਨਿਹੰਗ ਜਥੇਬੰਦੀ ਨੇ ਜੋ ਅਖਾੜਿਆਂ ਦੇ ਨਾਲ ਅਲੱਗ ਚੱਲ ਕੇ ਇਸ਼ਨਾਨ ਕੀਤਾ ਕਿ ਆਪ ਜੀ ਨੂੰ ਪਤਾ ਕਿ ਜਦੋਂ ਅਖਾੜਾ ਕੋਈ ਇਸ਼ਨਾਨ ਕਰਦਾ ਕਿ ਦੂਸਰਾ ਅਖਾੜਾ ਵਿੱਚ ਨਹੀਂ ਜਾ ਸਕਦਾ ਤੇਰਾ ਅਖਾੜਿਆਂ ਨੂੰ ਅਲੱਗ-ਲੱਗ ਸਮੇਂ ਦੇ ਵਿੱਚ ਸਮਾਂ ਦਿੱਤਾ ਜਾਂਦਾ ਹੈ ਦਵੰਗਰ ਅਖਾੜੇ ਦੇ ਨਾਲ ਕਿਉਂਕਿ ਸਾਨੂੰ ਇਹ ਸੀ ਕਿ ਸਿੱਖਾਂ ਦੇ ਨਾਲ ਜੋ ਸਾਡੇ ਸੰਬੰਧਿਤ ਤਿੰਨ ਅਖਾੜੇ ਨੇ ਜਿਹਦੇ ਵਿੱਚ ਨਿਰਮਲ ਅਖਾੜਾ بڑا ਉਦਾਸੀਨ ਪੰਚਾਇਤੀ ਅਖਾੜਾ ਤੇ ਨਵਾਂ ਉਦਾਸੀਨ ਅਖਾੜਾ ਇਹ ਤਿੰਨ ਜਿਹੜੇ ਅਖਾੜੇ ਨੇ ਬਾਬਾ ਸ਼ਿਰੀ ਚਾਂਜੀ ਦੇ ਨਾਲ ਸੰਬੰਧਿਤ ਰੱਖਦੇ ਨੇ ਪਰ ਅਸੀਂ ਨਾ ਤਿੰਨਾਂ ਦੇ ਨਾਲ ਵਿਚਰੇ ਜਰੂਰ ਆ ਪਰ ਅਸੀਂ ਇਸ਼ਨਾਨ ਜਿਹੜਾ ਦਿਵੰਗਰ ਅਖਾੜੇ ਦੇ ਨਾਲ ਕੀਤਾ ਕਿਉਂਕਿ ਅਸੀਂ ਆਪਣਾ ਜੋ ਦਲ ਪੰਥ ਸੀਗਾ ਜੋ ਗੁਰੂਆਂ ਦੀ ਜੋ ਪਰੰਪਰਾ ਸੀ ਜੋ ਗੁਰੂ ਦਾ ਬਾਣਾ ਸੀ ਉਨੂੰ ਮੁੱਖ ਰੱਖ ਕੇ ਚੱਲੇ ਕਿ ਕਿ ਅਸੀਂ ਨਿਹੰਗ ਸਿੰਘ ਜੋ ਜਥੇਬੰਦੀ ਜੋ ਮਿਸਲ ਸੀ ਨਾ ਨਿਹੰਗ ਬਾਬਾ ਫਕੀਰ ਸਿੰਘ ਜੋ ਜਥੇਬੰਦੀ ਨੂੰ ਅਸੀਂ ਅੱਗੇ ਪ੍ਰੈਜ਼ੈਂਟ ਕੀਤਾ ਕਿ ਅੱਜ ਪਹਿਲੀ ਵਾਰ ਉਸ ਮਹਾਕੁੰਭ ਦੇ ਵਿੱਚ ਕਿਸੇ ਨਿਹੰਗ ਜਥੇਬੰਦੀ ਨੇ ਜਾ ਕੇ ਇਸ਼ਨਾਨ ਕੀਤਾ ਇਹ ਸਾਨੂੰ ਉਸ ਪਰਮਾਤਮਾ ਨੇ ਗੁਰੂਆਂ ਦੀ ਕਿਰਪਾ ਦੇ ਨਾਲ ਤੁਹਾਡੀਆਂ ਸਾਰਿਆਂ ਦੀ ਅਸੀਸ ਨਾਲ ਸਾਨੂੰ ਮਾਣ ਮਿਲਿਆ ਉਸ ਸਮੇਂ ਦੇ ਵਿੱਚ ਰਹਿ ਕੇ ਲਗਭਗ ਵੱਡੇ ਵੱਡੇ ਜੋ ਮੇਨ ਜੋ ਮਾਲੂ ਕਹਿ ਸਕਦਾ ਕੋਈ ਐਸਾ ਮਹਾ ਮੰਗਲੇਸ਼ਵਰ ਜਾਂ ਕੋਈ ਜਗਤ ਗੁਰੂ ਪੀਠਾ ਦੀਸ਼ਵਰ ਕਿੰਨੇ ਵੀ ਆਚਾਰੀਆਂ ਨੇ ਜਿਹੜੇ ਸਮਾਜ ਦੇ ਵਿੱਚ ਜਿਨ੍ਹਾਂ ਦਾ ਨਾਮ ਹੈ ਜਿਨ੍ਹਾਂ ਦੇ ਨਾਲ ਕਰੋੜਾਂ ਲੋਕ ਜੁੜੇ ਹੋਏ ਨੇ ਜਿਨ੍ਹਾਂ ਨੂੰ ਮਿਲਣ ਵਾਸਤੇ ਦੁਨੀਆ ਤਰਸਦੀ ਆ ਉਹਨਾਂ ਦੇ ਨਾਲ ਜਾ ਕੇ ਅਸੀਂ ਆਪਣੀ ਮਿਲਣੀ ਕੀਤੀ ਅਸੀਂ ਉਥੇ ਗੁਰੂਆਂ ਦੇ ਇਤਿਹਾਸ ਨੂੰ ਵੱਡੀਆਂ ਵੱਡੀਆਂ ਸਟੇਜਾਂ ਤੇ ਜਾ ਕੇ ਸੁਣਾਇਆ ਤੇ ਪੰਜਾਬ ਦੀ ਧਰਤੀ ਦਾ ਜੋ ਇਤਿਹਾਸ ਹੈ ਜੋ ਸਾਡਾ ਗੌਰਵ ਹੈ ਇਤਿਹਾਸ ਹੈ ਨਿਹੰਗ ਬਾਬਾ ਫਕੀਰ ਸਿੰਘ ਦਾ ਜੋ ਇਤਿਹਾਸ ਹੈ ਜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਉੱਥੇ ਇਤਿਹਾਸ ਹੈ ਉਹਨੂੰ ਅਸੀਂ ਉੱਥੇ ਸਾਂਝਾ ਕੀਤਾ ਨਾਲ ਹੀ ਤਕਰੀਬਨ ਜਿਹੜੇ ਵੱਡੇ ਸਟੇਟ ਤੇ ਉਹਦੇ ਵਿੱਚ ਇੱਕ ਧਾਰਮਿਕ ਸੰਸਦ ਹੋਇਆ ਜਿਹਦੇ ਵਿੱਚ ਅਸੀਂ ਗੁਰੂਆਂ ਦੀਆਂ ਕੁਰਬਾਨੀਆਂ ਗੁਰੂ ਦੇ ਦੱਸੇ ਹੋਏ ਮਾਰਗ ਨੂੰ ਅਸੀਂ ਸਮਾਜ ਦੇ ਸਾਹਮਣੇ ਸੰਗਤਾਂ ਦੇ ਸਾਹਮਣੇ ਪੇਸ਼ ਕੀਤਾ ਸੋ ਮੇਰੇ ਮਾਨਵ ਵਿੱਚ ਇੱਕ ਬੜਾ ਚਾਅ ਹੈ ਚਾਅ ਕੀ ਹੈ ਕਿ ਸਾਡੇ ਤੇ ਸਤਗੁਰਾਂ ਨੇ ਰਹਿਮਤ ਕੀਤੀ ਸਾਨੂੰ ਜੋੜਨ ਦਾ ਹੁਕਮ ਲਾਇਆ ਕਿ ਸਾਡੇ ਦੇਸ਼ ਦੇ ਵਿੱਚ ਗੁਰੂਆਂ ਦਾ ਜੋ ਪੰਜਾਬ ਦੀ ਜੋ ਕਲਚਰ ਆ ਪੰਜਾਬ ਦਾ ਜੋ ਸਾਡਾ ਇਤਿਹਾਸ ਹੈ ਜੋ ਸਾਡੇ ਗੁਰੂਆਂ ਨੇ ਉਸ ਸਮੇਂ ਦੇ ਵਿੱਚ ਜਦੋਂ ਸਹੂਲਤਾਂ ਨਹੀਂ ਸੀਗੀਆਂ ਜਦੋਂ ਸਾਡੇ ਕੋਲ ਜਹਾਜ਼ ਨਹੀਂ ਤੇ ਗੱਡੀਆਂ ਨਹੀਂ ਤੀਆਂ ਉਸ ਸਮੇਂ ਦੇ ਵਿੱਚ ਇਥੋਂ ਚੱਲ ਕੇ ਪੂਰੇ ਦੇਸ਼ ਨਹੀਂ ਪੂਰੀ ਦੁਨੀਆ ਦਾ ਪਰਮਾਨ ਸਾਡੇ ਗੁਰੂਆਂ ਨੇ ਕੀਤਾ ਤੇ ਉਸੇ ਰਾਤੇ ਚੱਲਦੇ ਆ ਵੱਖ-ਵੱਖ ਜਗਤ ਜਾ ਕੇ ਆਪਣੀ ਗੁਰਬਾਣੀ ਦਾ ਤੇ ਬਾਣੇ ਦਾ ਪ੍ਰਚਾਰ ਨੂੰ ਅੱਗੇ ਰੱਖ ਕੇ ਅਸੀਂ ਚੱਲਦੇ ਆ ਰਹੇ ਹਾਂ ਤੇ ਨਾਲ ਹੀ ਉਥੇ ਗੁਰੂਆਂ ਦੀ ਜੋ ਗੁਰੂ ਦੀ ਆਰਤੀ ਆਰਤਾ ਸਰਦਈ ਜੋ ਸਾਡੇ ਬੋਲ ਬਾਲੇ ਨੇ ਅਸੀਂ ਉਹਨਾਂ ਨੂੰ ਕਿਵੇਂ ਅੱਗੇ ਸਮਾਤਕ ਲੈ ਕੇ ਜਾ ਸਕਦੇ ਨੇ ਜਿਹੜੀਆਂ ਚੀਜ਼ਾਂ ਨੂੰ ਅਸੀਂ ਆਪਣੇ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਦੁਨੀਆ ਦੇ ਸਾਹਮਣੇ ਸਿੱਖਾਂ ਦਾ ਜੋ ਇਤਿਹਾਸ ਹੈ ਜੋ ਉਹਨੂੰ ਨਹੀਂ ਲੈ ਕੇ ਜਾ ਸਕੇ ਉਹਨੂੰ ਉੱਥੇ ਅਸੀਂ ਜਾ ਕੇ ਸਾਰਿਆਂ ਦੇ ਸਾਹਮਣੇ ਰੱਖਿਆ ਸੋ ਜਿੰਨਾ ਵੀ ਇਹ ਦੁਨੀਆ ਦਾ ਇਸ ਸਮੇਂ ਇਕੱਠਾ ਹੈ ਲਗਭਗ ਦੁਨੀਆ ਦੇ ਵਿੱਚ ਇਤਿਹਾਸ ਵਿੱਚ ਇੰਨਾ ਇਕੱਠ ਕਦੇ ਨਹੀਂ ਕਿਤੇ ਹੋਇਆ ਹੋਗਾ ਜਿੰਨਾ ਅੱਜ ਪ੍ਰਯਾਗ ਰਾ ਦੀ ਧਾਤੀ ਤੇ ਹੋਇਆ ਹਰ ਵਿਅਕਤੀ ਨੇ ਚਹੇ ਇੱਕ ਛੋਟੀ ਸੰਸਥਾ ਅੱਜ ਬਹੁਤ ਸਾਰੀਆਂ ਫਾਊਂਡੇਸ਼ਨਾਂ ਨੇ ਵੀ ਉੱਥੇ ਜਾ ਕੇ ਆਪਣੇ ਛੇਵਰ ਲਗਾਏ ਪਰ ਇੱਕ ਸ਼ਬਦ ਜਿਹੜਾ ਵਿਸ਼ੇਸ਼ ਸੀ ਜਦੋਂ ਸਾਨੂੰ ਕੋਈ ਪੁੱਛਦਾ ਸੀ ਤੁਸੀਂ ਜਾ ਜਾਂਦੇ ਪੁੱਛ ਹੈ ਕੀ ਜਾਂਦਾ ਸੀ ਕਿ ਬਾਬਾ ਜੀ ਆਪਰੀਆਂ ਦਾ ਖਾਲਸਾ ਕਿੱਥੇ ਲੱਗਿਆ ਉਹ ਜਿਹੜਾ ਖਾਲਸਾ ਸ਼ਬਦ ਸੀ ਸਾਡੇ ਵਾਸਤੇ ਇੱਕ ਗੌਰਵ ਦਾ ਸ਼ਬਦ ਸੀ ਕਿਉਂਕਿ ਉਸ ਧਰਤੀ ਤੇ ਉਹਨਾਂ ਭਗਤਾਂ ਦਾ ਵੀ ਆਉਣਾ ਹੋਇਆ ਜਿਨ੍ਹਾਂ ਭਗਤਾਂ ਦੀ ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ ਜਿਹੜੇ ਖਾਲਸਾ ਸੰਪਰਦਾ ਵੈਸ਼ਨਮ ਸੰਪਰਦਾ ਤੋਂ ਚੱਲ ਕੇ ਅੱਜ ਚਾਹੇ ਭਗਤ ਧੰਨਾ ਜੀ ਨੇ ਕਬੀਰ ਜੀ ਨੇ ਗੁਰੂ ਰਵਿਦਾਸ ਜੀ ਨੇ ਪੀਪਾ ਜੀ ਨੇ ਸਦਨਾ ਜੀ ਨੇ ਕਿੰਨੇ ਭਗਤਾਂ ਦੇ ਮੈਂ ਨਾਮ ਲਮਾ ਉਹ ਸਾਰੇ ਪ੍ਰਯਾਗ ਦਾਦੀ ਧਰਤੀ ਤੇ ਉਹਨਾਂ ਸਾਧੂਆਂ ਦੀ ਉਸ ਸੰਪਰਦਾ ਦੇ ਵਿੱਚੋਂ ਆਏ ਜਿਨ੍ਹਾਂ ਨੇ ਅੱਜ ਸਾਨੂੰ ਉੱਥੇ ਮਾਣ ਬਖਸ਼ਿਆ ਸੋ ਇਹ ਇੱਕ ਪੂਰੀ ਦੁਨੀਆ ਨੂੰ ਇੱਕ ਸਨੇਹਾ ਦੇਣ ਦਾ ਇੱਕ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਤੇ ਨਾਲ ਹੀ ਤੁਹਾਡਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਅਸੀਸ ਦੇ ਤੌਰ ਤੇ ਇੱਕ ਧੰਨਵਾਦ ਦੇ ਤੌਰ ਤੇ ਕਹੀਏ ਕਿ ਪੂਰੀਆਂ ਸੰਗਤਾਂ ਨੂੰ ਕੀ ਦਈਏ ਬਹੁਤ ਲੋਕ ਨੇ ਜਿਹੜੇ ਅੱਜ ਭੀੜ ਕਰਕੇ ਜਾਂ ਤੁਸੀਂ ਬੱਖ-ਬੱਖ ਰਜੇਮੀਆਂ ਕਰਕੇ ਉੱਥੇ ਜਾ ਨਹੀਂ پا ਰਹੇ ਉਹਨਾਂ ਨੂੰ ਇੱਕ ਅਸੀਂ ਆਪਣੇ ਵੱਲੋਂ ਇਹ ਮਿਸਲ ਸ਼ਹੀਦਾ ਨਿਹੰਗ ਬਾਬਾ ਫਕੀਰ ਸਿੰਘ ਵੱਲ ਮਹਾਕੁੰਭ ਦਾ ਗੰਗਾ ਜਲ ਅੱਜ ਆਪ ਜੀਆਂ ਤੱਕ ਪਹੁੰਚਾਉਣ ਦਾ ਇੱਕ ਉਪਰਾਲਾ ਕੀਤਾ ਇੱਕ ਸਨੇਹਾ ਲੈ ਕੇ ਆਏ ਆ ਇੱਕ ਤੋਹਫਾ ਲੈ ਕੇ ਆਏ ਆ ਕਿ ਆਪ ਜੀਆਂ ਦੇ ਘਰ ਵਿੱਚ ਖੁਸ਼ਹਾਲੀ ਆਵੇ ਤੁਸੀਂ ਵੀ ਉਸ ਮਹਾਕੁੰਭ ਦਾ ਆਨੰਦ ਆਪਣੇ ਘਰ ਬੈਠ ਕੇ ਇਹਦਾ ਜਲ ਦੇ ਵਿੱਚ ਜਲ ਪਾ ਕੇ ਇਸ਼ਨਾਨ ਕਰਕੇ ਮਾਣ ਸਕੋ ਜੀ ਬਾਕੀ ਇੱਕ ਸਵਾਲ ਹੈ ਹਾਂ ਜੀ ਦੇਖੋ ਇਹ ਇਹ ਜਿਹੜਾ ਜਲ ਹੈ ਜਿਵੇਂ ਹੀ ਪਹਿਲੇ ਦਿਨ ਦਾ ਜਲ ਹੈ ਅੱਜ ਆਪਾਂ ਕਿਸੇ ਵੀ ਜਗ੍ਹਾ ਚਲੇ ਜਾਈਏ ਗੁਰੂ ਘਰ ਦੇ ਸਰੋਵਰ ਚ ਚਲੇ ਜਾਈਏ ਅੱਜ ਇੱਕ ਬੰਦਾ ਨਾ ਆ ਰਿਹਾ 100 ਬੰਦਾ ਨਾ ਆ ਰਿਹਾ ਅਗਰ ਹਰਮੰਦਰ ਸਾਹਿਬ ਦੇ ਵਿੱਚ ਵੀ ਜਾ ਕੇ ਅਗਰ ਅੱਜ ਕਰੋੜਾਂ ਬੰਦਾ ਇਸ਼ਨਾਨ ਕਰ ਰਿਹਾ ਕਿੰਤੂ ਪ੍ਰੰਤੂ ਕਰਨ ਵਾਲੇ ਹਰਮੰਦਰ ਸਾਹਿਬ ਦੇ ਸਰੋਵਰ ਤੇ ਵੀ ਕਰਦੇ ਰਹੇ ਨੇ ਜਿਨ੍ਹਾਂ ਨੇ ਕਿੰਤੂ ਪ੍ਰੰਤੂ ਕੰਨੀ ਹੈ ਉਹਨਾਂ ਵਾਸਤੇ ਤਾਂ ਰੱਬ ਕਿਤੇ ਵੀ ਨਹੀਂ ਹੈਗਾ ਉਹਨਾਂ ਵਾਸਤੇ ਕੁੰਭ ਹੈ ਹੀ ਨਹੀਂ ਜਿਹਦੇ ਆਸਤਾ ਹੈ ਆਸਤਾ ਕੀ ਦੀ ਹੈ ਜਿਨ੍ਹਾਂ ਦਾ ਅੱਜ ਉਹਨਾਂ ਗੁਰੂਆਂ ਪ੍ਰਤੀ ਵਿਸ਼ਵਾਸ ਹੈ ਕਿੰਤੂ ਬ੍ਰਾਂਤਵਾ ਹੈ ਕਹਿੰਦੇ ਕਿ ਸਿੱਖਾਂ ਦਾ ਵੀ ਉੱਥੇ ਉਹ ਨਹੀਂ ਗੁਰੂ ਤੇਗਵਾਦ ਸੱਤ ਜਿਨ੍ਹਾਂ ਦਾ ਆਸ਼ਾ ਜਿਹੜੇ 15 ਭਾਰਤਾਂ ਦੇ ਜਿਨ੍ਹਾਂ ਦਾ ਯਕੀਨ ਹੈ ਜਿਨ੍ਹਾਂ ਦਾ ਗੰਗਾ ਜਮਨਾ ਸਤਸਵਤੀ ਤੇ ਯਕੀਨਾ ਜੋ ਸਾਡੇ ਈੜਾ ਪਿੰਗਲਾ ਸਤਸਵਤੀ ਅੰਦਰ ਵਹਿੰਦੀ ਹੈ ਜਿਹਨੂੰ ਈਦਾ ਗਿਆਨ ਹੈ ਨੱਕ ਦੇ ਰਾਹੀ ਇਹ ਵਗਦੀਆਂ ਨੇ ਲੇਕਿਨ ਇਸੇ ਤਰ੍ਹਾਂ ਇਹ ਜਿਹੜਾ ਗੰਗਾ ਜਲ ਹੈ ਉਹ ਅੱਜ ਵੀ ਉਥੇ ਆਪਣੇ ਲੋਕਾਂ ਦਾ ਮਨ ਦੀ ਮੈਲ ਨੂੰ ਧੋ ਰਿਹਾ ਹੈ ਅੱਜ ਵੀ ਉਹ ਲੋਕਾਂ ਦੇ ਪਾਪਾਂ ਨੂੰ ਧੋ ਰਿਹਾ ਸਾਡੇ ਮਾਰੇ ਕਰਮਾਂ ਨੂੰ ਧੋ ਰਿਹਾ ਸਮੇਂ ਦੇ ਨਾਲ ਜਲ ਜਿਹੜਾ ਉੱਪਰ ਥੱਲੇ ਹੁੰਦਾ ਆ ਰਿਹਾ ਪਰ ਜੋ ਪਹਿਲੇ ਦਿਨ ਜਲ ਸੀ ਉਹਦੀ ਕੰਡੀਸ਼ਨ ਦਿਨ ਪਰ ਦਿਨ ਬਦਲਦੀ ਤਾਂ ਗਈ ਹੈ ਕਿ ਇਸ਼ਨਾਨ ਕਰਨ ਆਲੇ ਬਹੁਤ ਸਾਰੇ ਲੋਕ ਉਥੇ ਆਏ ਨੇ ਵਿਸ਼ਾ ਆ ਜਾਂਦੇ ਹੈ 시ਕਾਇਆ ਵੀ ਇਹ ਸ਼ਬਦ ਆ ਜੋ ਤੁਸੀਂ ਆਪਣੇ ਸ਼ਬਦਾਂ ਚ ਬਿਆਨ ਕਰ ਜਾਂਦੇ ਹੈ ਜੀ ਆ ਜਾਂਦਾ ਹੈ ਵਿਗਿਆਨਕ ਕਾਰਨ ਯਾਨੀ ਕਿ ਤੌਰ ਤੇ ਕੋਈ ਵੀ ਤੁਹਾਡੇ ਸ਼ਬਦਾਂ ਦੇ ਸ਼ਬਦਾਂ ਨਾਲ ਸਹਿਮਤ ਨਹੀਂ ਹੋਏਗਾ ਨੰਬਰ 1 ਨੰਬਰ 2 ਤੁਹਾਡੇ ਬਜ਼ੁਰਗ ਹੋ ਕੇ ਸੀ ਤੁਸੀਂ ਉੱਥੇ ਗਏ ਹੋ ਆਪਣੀ ਸ਼ਬਦਾ ਪ੍ਰਗਟ ਕੀਤੀ ਆਸਤਾ ਪ੍ਰਗਟ ਕੀਤੀ ਹੈ ਤੁਹਾਨੂੰ ਕਿਉਂ ਲੱਗਿਆ ਕਿ ਮੈਨੂੰ মিডিਆ ਜਾ ਕੇ ਇਸਦੀ ਦਾ ਪ੍ਰਚਾਰ ਕਰਨਾ ਚਾਹੀਦਾ ਕਰੋੜਾ ਲੋਕ ਗਏ ਹੋਏ ਨੇ ਜਿਹਨਾਂ ਨੂੰ ਪਤਾ ਉਹਦਾ ਕਾਰਨ ਹੈ ਪਹਿਲਾਂ ਤਾਂ ਤੁਹਾਡਾ ਸ਼ਬਦ ਹੈਗਾ ਕਿ ਇੱਕ ਵਿਗਿਆਨ ਵਿਗਿਆਨ ਦਾ ਰੱਬ ਨੂੰ ਮੰਨਦੀ ਹੀ ਨਹੀਂ ਹੈ ਆਪਾਂ ਵਿਗਿਆਨ ਦੀ ਗੱਲ ਕਰੀਏ ਇੱਥੇ ਆਸਥਾ ਦੀ ਗੱਲ ਹੈ ਜਿੱਥੇ ਆਸਥਾ ਜੁੜੀ ਹੋਈ ਹੈ ਅੱਜ ਸਮੇਂ ਦੀ ਵਿਗਿਆਨ ਨੂੰ ਅਸੀਂ ਅਗਰ ਟੈਕਨੋਲੋਜੀ ਨੂੰ ਅਗਰ ਯੂਜ਼ ਕਰਕੇ ਅੱਜ ਸਮਾਜ ਵਿੱਚ ਕਿਸੇ ਚੰਗੀ ਚੀਜ਼ ਨੂੰ ਚੰਗੀ ਥਾਂ ਆਸਥਾ ਵਾਲੇ ਜਿਹੜੇ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ ਤੇ ਮੈਨੂੰ ਨਹੀਂ ਲੱਗਦਾ ਕੋਈ ਅਸੀਂ ਪਾਪ ਕਰ ਰਹੇ ਹਾਂ ਅਸੀਂ ਇੱਕ ਚੰਗਾ ਕਰਮ ਸੋਚਿਆ ਸਾਡੇ ਮਨ ਵਿੱਚ ਉਸ ਪਰਮਾਤਮਾ ਨੇ ਇੱਕ ਖੋਨਾ ਪਾਇਆ ਕਿ ਉੱਥੇ ਤੇ ਅਸੀਂ ਗੁਰੂ ਘਰ ਜਾਂਦੇ ਹਾਂ ਸਾਨੂੰ ਪੁੱਛਿਆ ਜਾਂਦਾ ਵਾ ਭਾਈ ਪ੍ਰਸ਼ਾਦ ਦੋ ਇਹ ਤੁਸੀਂ ਦੇਖ ਕਰਾਉਂਦੇ ਹੋ ਪ੍ਰਸ਼ਾਦ ਕੋਈ ਹਰਮੰਦਰ ਸਾਹਿਬ ਜਾਂਦਾ ਉੱਥੇ ਦਾ ਜਲ ਲੈ ਕੇ ਆਉਂਦਾ ਇੱਥੇ ਤੱਕ ਹੀ ਬਹੁਤ ਸਾਰਾ ਤੁਸੀਂ ਅੱਜ ਇਤਿਹਾਸਿਕ ਇਹ ਗੁਰਤਾਥ ਨੇ ਜਿਸ ਬੰਦੇ ਨੇ ਬਾਣਾ ਨਹੀਂ ਪਾਇਆ ਵਾ ਗੁਰਮਤ ਅਨਸਾਰ ਉਹ ਜਿਹੜਾ ਚਾਨਾਂ ਦਾ ਜਲ ਆ ਜਿਹੜਾ ਗੁਰਦੁਆਰਾ ਸਾਹਿਬ ਦੇ ਬਾਹਰ ਜਿੱਥੇ ਸੀ ਚੰਨ ਧੋਂਦੇ ਨੇ ਅੱਜ ਵੀ ਉਹ ਲੋਕ ਜਲ ਛਕ ਲੈਂਦੇ ਜਲ ਦਾ ਛਿੱਟਾ ਲਾਂਦੇ ਤੇ ਆਪਣੇ ਘਰ ਲੈ ਕੇ ਆਉਂਦੇ ਨੇ ਜਿਨੇ ਕਿੰਤੂ ਪ੍ਰਾਂਤੂ ਜਿੱਥੇ ਆਉਂਦੀ ਆ ਇਹ ਆਪਣੇ ਮਨ ਦੇ ਪੁੰਨੇ ਨੇ ਸਾਡੇ ਵੱਲੋਂ ਇਹ ਜਲ ਵੰਡ ਕੇ ਇੱਕ ਕੋਈ ਕਿਸੇ ਵੀ ਨੂੰ ਤੋੜਿਆ ਨਹੀਂ ਜਾ ਰਿਹਾ ਸਮਾਜ ਨੂੰ ਕਿਸੇ ਨੂੰ ਗਲਤ ਰਾ ਨਹੀਂ ਪਾਇਆ ਜਾ ਰਿਹਾ ਸਮਾਜ ਦੇ ਵਿੱਚ ਇੱਕ ਚੰਗਾ ਸੁਨੇਹਾ ਦਿੱਤਾ ਜਾ ਰਿਹਾ ਤੁਸੀਂ ਵੀ ਦੇਖਿਆ ਹੋਵੇ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਨੇ ਨਿਆ ਸਿੱਖਾ ਦੇ ਬਾਣ ਚ ਲੋਕ ਇਛਨਾਮ ਕਰ ਰਹੇ ਨੇ ਅਮਰਧਾਰੀ ਨੇ ਕੱਲ੍ਹ ਦੇ ਬੰਦੇ ਹੋਏ ਨੇ ਆਪਣੇ ਸਿਰਾਂ ਤੇ ਉਪਰੋਧ ਵੀ ਹੋ ਰਹੇ ਨੇ ਕਿ ਇਹ ਸਿੱਖੀ ਦੇ ਵਿੱਚ ਤਾਂ ਇਹ ਰਹਿ ਹੀ ਨਹੀਂ ਐ ਚੀਜ਼ਾਂ ਇਹ ਕਿੱਥੇ ਲਿਖਿਆ ਇੱਕ ਤੱਥ ਦੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਉੱਥੇ ਜਾਣਾ ਗੁਰੂ ਕੋ ਆਪਣੇ ਉਥੇ ਗੁਰਦੁਆਰਾ ਸਾਹਿਬ ਅੱਜ ਵੀ ਸ਼ਸ਼ੋਭਤ ਆ 15 ਭਾਗਤਾਂ ਦਾ ਕਿਸੇ ਨੂੰ ਪਤਾ ਕਿ ਕਿਹੜੀ ਸੰਪਰਦਾਤਾ ਉਹ ਆਏ ਨੇ ਕਿਸੇ ਨੇ ਨਹੀਂ ਪੜਿਆ ਸਿਰਫ ਟ੍ਰੋਲ ਕਰਨ ਵਾਲਿਆਂ ਨੇ ਹਰ ਵਿਅਕਤੀ ਵਿੱਚ ਕੋਈ ਨਾ ਕੋਈ ਕਮੀ ਲੱਭ ਕੇ ਦੁਨੀਆ ਦੇ ਵਿੱਚ ਨੈਗੇਟਿਵਿਟੀ ਫੈਲਾਉਣ ਲਈ ਅੱਜ ਉਹਨਾਂ ਦਾ ਇਕੱਠ ਲੋਕਾਂ ਦੀ ਸ਼ਰਧਾ ਦੇ ਅੱਗੇ ਅਗਰ ਦੇਖੀਏ ਸਾਰੀਆਂ ਚੀਜ਼ਾਂ ਝੂਠੀਆਂ ਨੇ ਅੱਜ ਜੋ ਸੱਚ ਹੈ ਉਹ ਲੋਕਾਂ ਨੇ ਆਪ ਦੇਖ ਲਿਆ ਹਰ ਵਿਅਕਤੀ ਜੇ ਸ ਬੰਦਾ ਕਦੇ ਏਸੀ ਚੋਂ ਨਹੀਂ ਨਿਕਲਿਆ ਉਹ ਵੀ ਅੱਜ ਜਾ ਕੇ ਵੱਡੀਆਂ-ਵੱਡੀਆਂ ਕੰਪਨੀਆਂ ਦੇ ਮਾਲਕ ਉਹ ਵੱਡੇ-ਵੱਡੇ ਸਾਧੂ ਵੀ ਇੰਨੇ ਦਿਨ ਅਗਰ ਉੱਥੇ ਬੈਠੇ ਨੇ ਅਗਰ ਉਸ ਧਰਤੀ ਤੇ ਸਾਡੇ ਗੁਰੂਆਂ ਦੀਆਂ ਸਾਡੇ ਭਗਤਾਂ ਦੀਆਂ ਸਾਡੇ ਸੰਤਾਂ ਦੀਆਂ ਅਪਾਰ ਕਿਰਪਾ ਤਾਂ ਹੀ ਬੈਠੇ ਨੇ